ਅੱਜ ਤੁਹਾਡੀ ਮੁਲਾਕਾਤ ਕਰਵਾਵਾਂਗਾ ਦਬੰਗ ਮਹਿਲਾ ਟਰੱਕ ਡਰਾਇਵਰ ਦੇ ਨਾਲ। ਤੁਹਾਨੂੰ ਮਹਿਲਾਵਾਂ ਤਾਂ ਘਰਾਂ ਦੇ ਕੰਮ, ਵੱਧ ਤੋਂ ਵੱਧ ਕਿਤੇ ਸਿਲਾਈ ਸਿੱਖ ਲਈ, ਤੁਹਾਨੂੰ ਕਿੱਥੋਂ ਟਰੱਕਾਂ ਦਾ ਚਸਕਾ ਪੈ ਗਿਆ?
ਮੇਰਾ ਸ਼ੌਂਕ ਅਲੱਗ ਸੀਗਾ ਬਚਪਨ ਤੋਂ ਹੀ। ਜਿੱਦਾਂ ਆਪਣੇ ਬ੍ਰਦਰ ਹੋਣੇ ਮੇਰੇ ਹੁੰਦੇ ਸੀਗੇ, ਉਹਨਾਂ ਨੇ ਮੈਨੂੰ ਜ਼ਿਆਦਾਤਰ ਇਹਨਾਂ ਪਾਸੇ ਸਾਈਡ 'ਤੇ ਰੱਖਿਆ।
ਇਹ ਚੱਲਦੀ ਹੈ ਜੀ ਫਿਰ ਗੱਡੀ ਐ ਸਪੀਡਾਂ ਤੇ?
ਫੁੱਲ ਚੱਲਦੀ ਜੀ, ਦੌੜਦੀ ਹੈ ਜੀ।
ਹਾਂ
ਆਪਾਂ ਕਹੀਦਾ ਵੀ ਪਿੱਛੇ ਹਟ ਜਾਓ। ਹਾਂਜੀ, ਟਰਾਲਾ, tractor, car, motorcycle, Bullet motorcycle, ਸਾਰੇ ਮਸ਼ੀਨਰੀ ਵਾਹਿਗੁਰੂ ਦੀ ਕਿਰਪਾ ਨਾਲ ਚਲਾਈ ਤਾਂ।
ਹਾਂ ਹਾਂ। ਦਿਨ ਰਾਤ ਕੋਈ ਡਰ ਨਹੀਂ ਲੱਗਦਾ ਜੀ ਜਦੋਂ ਜਾਂਦੇ ਗੱਡੀ ਲੈ ਕੇ?
ਨਹੀਂ ਸਰ, ਮੈਨੂੰ ਕਦੇ ਡਰ ਨਹੀਂ ਲੱਗਿਆ ਹੈਗਾ।
ਹਾਂ।
ਉਹ ਵਾਹਿਗੁਰੂ ਤੋਂ ਡਰਨਾ ਚਾਹੀਦਾ, ਡਰ ਵਾਲੀ ਤਾਂ ਗੱਲੇ ਨਹੀਂ ਰੱਖੀ ਹੈਗੀ ਦਿਲ ਦੇ ਵਿੱਚ ਕਦੇ ਵੀ ਆ।
ਚਾਹੀਦਾ ਆ। ਇਕੱਲੇ ਜਾਂਦੇ ਹੋ ਜੀ ਗੱਡੀ ਲੈ ਕੇ, ਮਾਲ ਲੋਡ ਕਰਕੇ ਸਾਰਾ ਅੱਗੇ ਤੱਕ ਪਹੁੰਚਾਉਣਾ?
ਹਾਂਜੀ ਹਾਂਜੀ ਹਾਂਜੀ, ਤਰਪਾਲਾਂ ਪਾਉਣੀਆਂ, ਗਿਣਤੀ ਕਰਵਾਉਣੀ, ਰੱਸੇ ਪਾਉਣੇ, ਕੱਲੀ ਕਰੀ।
ਹਾਂ
ਆਪਣੀਆਂ ਭੈਣਾਂ ਨੂੰ ਵੀ ਇਹ ਗੱਲ ਕਹਿਣਾ ਚਾਹੁੰਦੀ ਆ ਵੀ ਤੁਸੀਂ ਇੱਕ ਵਾਰੀ ਦੇਖੋ, ਅਵੋਇਡ ਕਰ ਰਹੇ ਹੋ, ਦੂਜੀ ਵਾਰ ਕਰ ਰਹੇ ਹੋ, ਅਵੋਇਡ ਕਰ ਰਹੇ ਹੋ, ਜੋ ਤੀਜੀ ਵਾਰ ਫਿਰ ਸਿੱਧੇ ਅਗਲੇ ਦੀ ਅੱਖਾਂ 'ਚ ਦੇਖੋ, ਅਗਲਾ ਆਪੇ ਸ਼ਰਮ ਦਾ ਮਾਰਾ ਦੂਜੀ ਪਾਸੇ ਨੂੰ ਮੂੰਹ ਕਰ ਲੈਂਦਾ ਹੈ।
ਹਾਂ ਹਾਂ, ਬਿਲਕੁਲ।
ਜੇ ਨਹੀਂ ਹੈਗਾ ਫਿਰ ਠੋਕ ਦਿਓ। ਹਾਂਜੀ ਹਾਂ, ਇੱਕ ਵਾਰੀ ਪੰਗਾ ਪਿਆ ਸੀਗਾ
ਪੈਂਦਾ ਕਦੇ ਰੋਡ ਤੇ ਪੰਗਾ ਕਿਸੇ ਨੂੰ ਭੁਲੇਖੇ ਨਾਲ ਬੰਦਾ ਸਮਝ ਗਈ? ਤੁਸੀਂ ਗੱਲ ਸੁਣਾਈ ਵੀ ਮੁੰਡਿਆਂ ਨੇ ਕਿਹਾ ਗਾਲ ਕੱਢੀ ਵੀ ਉਹ ਦਿਖਦਾ ਨਹੀਂ, ਜਦੋਂ ਤੁਸੀਂ ਕਹਿੰਦੇ ਵੀ ਰਸ਼ ਸੀਗਾ, ਉਹ ਸੁਣਾਇਓ ਗੱਲ ਜਰਾ ਮਾੜੀ।
ਜਦੋਂ ਉਹਨਾਂ ਨੇ ਮੇਰੇ ਫਿਰ ਦੇਖਿਆ, ਫਿਰ ਮੈਨੂੰ ਕਹਿੰਦੇ, ਭੈਣ ਜੀ ਤੁਸੀਂ ਲੰਘ ਜਾਓ, ਅਸੀਂ ਇੱਥੇ ਖੜੇ।
ਰਿਸ਼ਤੇਦਾਰਾਂ ਦਾ ਕੀ ਰਿਐਕਸ਼ਨ ਰਹਿੰਦਾ ਤੁਹਾਨੂੰ ਜਦੋਂ ਦੇਖਦੇ ਵੀ ਜੱਟਾਂ ਦੀ ਕੁੜੀ ਟਰੱਕ ਚਲਾਏਗੀ?
ਬਹੁਤ ਖੁਸ਼, ਬਹੁਤ ਖੁਸ਼ ਹੁੰਦੇ ਆ ਮੇਰੇ ਮਾਮਾ ਜੀ।
ਅੱਛਾ, ਲੋਕ ਹੈਰਾਨ ਹੁੰਦੇ ਜਦੋਂ ਤੁਸੀਂ ਜਾਂਦੇ ਹੋ ਵੀ ਇੱਕ ਲੇਡੀ ਟਰੱਕ ਲਈ ਜਾਂਦੀ ਹੈ?
ਹਾਂਜੀ, ਹੈਰਾਨ ਵੀ ਸਰ ਹੁੰਦੇ ਆ ਕਈ, ਵਿੱਚ ਇੱਧਰ ਲੋਕ ਵੀ ਹੁੰਦੇ, ਵਿੱਚ ਮਜ਼ਾਕ ਵੀ ਕਰਦੇ।
ਕਰਦੇ ਆ।
ਸੌਖੀ ਨਹੀਂ ਹੈਗੀ ਡਰਾਈਵਰੀ ਸਰ, ਜੇ ਅਸੀਂ ਕਹਿੰਦੇ ਨਾ ਵੀ ਸੌਖੀ ਹੈ, ਸੌਖੀ ਨਹੀਂ ਹੈਗੀ।
ਅੱਛਾ, ਲੰਬੇ ਰੂਟ ਕਿੱਥੋਂ ਕਿੱਥੋਂ ਤੱਕ ਤੁਸੀਂ ਜਾ ਆਏ ਜੀ ਹੁਣ ਤੱਕ?
ਸਰ ਪੂਰੇ ਪੰਜਾਬ ਦੇ ਵਿੱਚ ਅਸੀਂ, ਮੈਂ ਜਿੱਦਾਂ ਮੋਗਾ, ਫਿਰੋਜ਼ਪੁਰ।
ਹਾਂ, ਤੁਸੀਂ ਦੱਸ ਰਹੇ ਵੀ ਮੈਂ ਕਬੱਡੀ ਵੀ ਬੜੀ ਚੋਟੀ ਦੀ ਖੇਡੀ ਹੈ ਪਹਿਲਾਂ।
ਹਾਂਜੀ, ਮੈਂ 4 ਸਾਲ ਕੋਚਿੰਗ ਕੀਤੀ ਆ, 12 ਸਾਲ ਕਬੱਡੀ ਕੀਤੀ।
ਤੇ ਨੌਕਰੀਆਂ ਤੁਹਾਨੂੰ ਬਹੁਤ ਆਫਰ ਹੋਈਆਂ।
ਹਾਂਜੀ, ਮੈਨੂੰ ਪੁਲਿਸ ਦੇ ਵਿੱਚ ਨੌਕਰੀ ਆਫਰ ਹੋਈ ਆ, ਫਿਰ ਮੈਂ ਬੈਂਕ ਦੇ ਵਿੱਚ ਹੋਈ ਆ।
ਹੂੰ। ਡਰਾਈਵਰੀ ਬਦਨਾਮ ਬੜੀ ਕਰ ਦਿੱਤੀ ਲੋਕਾਂ ਨੇ, ਸਾਰਾ ਬੰਦਾ ਕਹਿੰਦੇ ਡਰਾਈਵਰ ਨਸ਼ਾ ਕਰਦੇ, ਡਰਾਈਵਰ ਫਲਾਨਾ ਕਰਦੇ, ਡਰਾਈਵਰ ਉਹ ਕਰਦੇ। ਤੁਸੀਂ ਖੁਦ ਡਰਾਈਵਰ ਹੋ, ਤੁਸੀਂ ਕੀ ਮਹਿਸੂਸ ਕਰਦੇ ਹੋ ਉਹਨਾਂ ਗੱਲਾਂ ਨੂੰ ਸੁਣ?
ਸਰ ਜੀ ਮੈਨੂੰ ਇਹ ਦੱਸੋ ਵੀ ਡਰਾਈਵਰਾਂ ਤੋਂ ਬਿਨਾਂ ਨਸ਼ਾ ਕਰਦਾ ਕੌਣ ਨਹੀਂ ਹੈਗਾ?
ਡਰਾਈਵਰਾਂ ਦੇ ਮੋਢਿਆਂ ਤੇ ਪਰਨਾ ਦੇਖਦੇ ਆ, ਡਰਾਈਵਰਾਂ ਦੇ ਆਪਣੀ ਇੱਕ ਕਿੱਟ ਕਹਿ ਲਈਏ ਵੀ ਇੱਕ ਕਿੱਟ ਹੁੰਦੀ ਡਰਾਈਵਰ, ਤੁਸੀਂ ਵੀ ਐਂ ਹੀ ਰੱਖਦੇ ਜੀ?
ਇਹ ਜੀ ਸਰਦਾਰੀ, ਇਹ ਸਰਦਾਰੀ ਹੈ ਜੀ ਡਰਾਈਵਰਾਂ ਦੀ, ਇਹ ਪਹਿਚਾਣ ਹੈ ਇੱਕ।
ਹਾਂ ਹਾਂ। ਕਿਹੜੇ ਕਿਹੜੇ ਮੁਲਕ ਘੁੰਮਿਆ ਜੀ ਤੁਸੀਂ?
ਹਾਂਜੀ ਹਾਂਜੀ, ਮੈਂ ਨਿਊਜ਼ੀਲੈਂਡ, ਮਲੇਸ਼ੀਆ, ਦੁਬਈ।
ਸਾਡੇ ਨਾਲ ਭੈਣ ਹਰਪ੍ਰੀਤ ਕੌਰ ਨੇ ਔਰ ਇਹ ਟਰੱਕ ਚਲਾ ਕੇ ਆਪਣਾ ਤੇ ਆਪਣੇ ਪਰਿਵਾਰ ਦਾ ਰੁਜ਼ਗਾਰ ਚਲਾ ਰਹੇ ਨੇ, ਪਰਿਵਾਰ ਨੂੰ ਅੱਗੇ ਵਧਾ ਰਹੇ ਨੇ। ਤਾਂ ਭੈਣ ਜੀ, ਸਭ ਤੋਂ ਪਹਿਲਾਂ ਤਾਂ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।
ਸਤਿ ਸ੍ਰੀ ਅਕਾਲ।
ਡਰਾਈਵਰ ਭੈਣ ਕਹਿਣਾ ਤੁਹਾਨੂੰ ਸੁਣ ਕੇ ਕਿੱਦਾਂ ਲੱਗਦਾ ਜੀ?
ਬਹੁਤ ਬਹੁਤ ਹੀ ਜ਼ਿਆਦਾ ਸਨਮਾਨ ਮੈਨੂੰ ਮਿਲਦਾ ਹੈ, ਬਹੁਤ ਇੱਜ਼ਤ ਮਿਲਦੀ ਹੈ ਜਦੋਂ ਕੋਈ ਮੈਨੂੰ ਭੈਣ ਕਹਿੰਦਾ, ਔਰ ਮੈਂ ਚਾਹੁੰਦੀ ਵੀ ਹਾਂ ਵੀ ਜਿਹੜਾ ਵੀ ਬੁਲਾਵੇ ਮੈਨੂੰ ਭੈਣ ਹੀ ਕਹਿ ਕੇ ਬੁਲਾਵੇ।
ਕਿਵੇਂ ਤੁਹਾਨੂੰ ਮਹਿਲਾਵਾਂ ਤਾਂ ਘਰਾਂ ਦੇ ਕੰਮ, ਵੱਧ ਤੋਂ ਵੱਧ ਕਿਤੇ ਸਿਲਾਈ ਸਿੱਖ ਲਈ, ਤੁਹਾਨੂੰ ਕਿੱਥੋਂ ਟਰੱਕਾਂ ਦਾ ਚਸਕਾ ਪੈ ਗਿਆ?
ਸਰ ਮਤਲਬ ਹੁਣ ਇਹ ਕਹਿੰਦੇ ਜਿੱਦਾਂ ਸ਼ੌਂਕ ਆਪੋ ਆਪਣਾ ਹੁੰਦਾ, ਗਾਂਹ ਗਾਂਹ ਹੁਣ ਉਹ ਸ਼ੌਂਕ ਵੀ ਨਹੀਂ ਰਹੇ ਹੈਗੇ, ਸਿਲਾਈਆਂ ਦਾ ਵੀ ਨਹੀਂ ਸ਼ੌਂਕ ਕੰਮ ਰਿਹਾ ਹੈਗਾ।
ਹਾਂ।
ਉਹ ਗਾਂਹ ਗਾਂਹ ਲੇਡੀਜ਼ ਵੀ ਹੁਣ ਤਰੱਕੀ ਕਰ ਰਹੀ ਆ, ਪਰ ਮੇਰਾ ਸ਼ੌਂਕ ਅਲੱਗ ਸੀਗਾ ਬਚਪਨ ਤੋਂ ਹੀ। ਜਿੱਦਾਂ ਆਪਣੇ ਬ੍ਰਦਰ ਹੋਣੇ ਮੇਰੇ ਹੁੰਦੇ ਸੀਗੇ, ਉਹਨਾਂ ਨੇ ਮੈਨੂੰ ਜ਼ਿਆਦਾਤਰ ਇਹਨਾਂ ਪਾਸੇ ਸਾਈਡ 'ਤੇ ਰੱਖਿਆ ਵੀ ਤੈਨੂੰ ਲੜਕੀਆਂ ਦੀ ਤਰ੍ਹਾਂ ਨਹੀਂ ਪਾਲਣਾ ਸੀ, ਤੈਨੂੰ ਲੜਕਾ ਬਣਾ ਕੇ ਪਾਲਣਾ ਆ।
ਅੱਛਾ।
ਤਾਂ ਉਹ ਉੱਦਾਂ ਹੀ ਰੁਝਾਨ ਮੇਰਾ ਇੱਧਰ ਨੂੰ ਵੱਧਦਾ ਗਿਆ।
ਅੱਛਾ।
ਤਾਂ ਚਲੋ ਜਿਹੜਾ ਸ਼ੌਂਕ ਸੀਗਾ, ਉਹ ਸ਼ੌਂਕ ਮੇਰਾ ਇਸ ਟਾਈਮ ਕਿੱਤਾ ਬਣ ਗਿਆ।
ਹਾਂ। ਇਹ ਚੱਲਦੀ ਹੈ ਜੀ ਫਿਰ ਗੱਡੀ ਐ ਸਪੀਡਾਂ ਤੇ ਫਿਰ?
ਫੁੱਲ ਚੱਲਦੀ ਜੀ, ਦੌੜਦੀ ਆ ਜੀ, ਆਪਾਂ ਕਹੀਦਾ ਵੀ ਪਿੱਛੇ ਹਟ ਜਾਓ।
ਹਾਂ। ਹਾਂ। ਅੱਛਾ, ਜਦੋਂ ਜਦੋਂ ਤੁਹਾਡੇ ਹਸਬੈਂਡ ਨੂੰ ਪਤਾ ਸੀ ਵੀ ਮੈਂ ਟਰੱਕ ਟਰੁੱਕ ਚਲਾਉਣੀ ਹੈ ਤੁਹਾਡੇ ਬਾਰੇ?
ਹਾਂਜੀ ਹਾਂਜੀ ਹਾਂਜੀ, ਇਹਨਾਂ ਨੂੰ ਪਤਾ ਸੀਗਾ ਜੀ, ਇਹਨਾਂ ਨੂੰ ਪਤਾ ਡਰਾਈਵਰੀ ਕਰਦੀ ਹੈ।
ਅੱਛਾ। ਹਾਂ।
ਹਾਂਜੀ, ਤਾਂ ਵਾਹਿਗੁਰੂ ਦੀ ਇੰਨੀ ਕਿਰਪਾ ਰਹੀ ਵੀ ਉਹਨਾਂ ਦਾ ਵੀ ਬਹੁਤ ਅਹਿਸਾਨ ਆ ਵੀ ਉਹਨਾਂ ਨੇ ਮੇਰੇ 'ਤੇ ਵਿਸ਼ਵਾਸ ਕੀਤਾ ਤਾਂ ਮੈਨੂੰ ਇਕੱਲੀ ਨੂੰ ਗੱਡੀ ਦਿੱਤੀ, ਕਿ ਮੈਨੂੰ ਇੱਕ ਕਿਸਮ ਦੀ ਆਜ਼ਾਦੀ ਦਿੱਤੀ।
ਹੂੰ ਹੂੰ।
ਜ਼ਿਆਦਾਤਰ ਮਹਿਲਾਵਾਂ ਇਹੀ ਸੋਚਦੀਆਂ ਵੀ ਹਾਏ ਅਸੀਂ ਘਰੋਂ ਬਾਹਰ ਜਾਈਏ ਜਾਂ ਕਿਤੇ ਕੁਛ ਵੀ ਹੈ ਮਤਲਬ, ਪਰ ਮੇਰੇ ਹਸਬੈਂਡ ਨੇ, ਮੈਂ ਬਹੁਤ ਧੰਨਵਾਦ ਕਰਦੀ ਆਪਣੇ ਹਸਬੈਂਡ ਦਾ ਵੀ ਜਿਨ੍ਹਾਂ ਨੇ ਮੇਰੇ 'ਤੇ ਇੰਨਾ ਯਕੀਨ ਕੀਤਾ ਕਿ ਮੈਨੂੰ ਆਜ਼ਾਦੀ ਦਿੱਤੀ ਕਿ ਮੈਂ ਆਪਣੀ ਇਕੱਲੀ ਕਿਤੇ ਵੀ ਜਾ ਸਕਦੀ ਹਾਂ, ਆ ਸਕਦੀ, ਗੱਡੀ ਲੈ ਕੇ ਆਪਣਾ ਕੰਮ ਕਰ ਸਕਦੀ ਹਾਂ।
ਹਾਂ। ਹੂੰ ਹੂੰ।
ਉਹਨਾਂ ਨੇ ਮੇਰੇ 'ਤੇ ਇੰਨਾ ਵਿਸ਼ਵਾਸ ਰੱਖਿਆ, ਮੈਂ ਰਾਤ ਵੇਲੇ ਵੀ ਗੱਡੀ ਲੈ ਕੇ ਜਾਵਾਂ, ਦਿਨੇ ਵੀ ਗੱਡੀ ਲੈ ਕੇ ਜਾਵਾਂ, ਮੈਨੂੰ ਕਦੇ ਵੀ ਉਹਨਾਂ ਨੇ ਨਹੀਂ ਕਿਹਾ।
ਹਾਂ।
ਉਹ ਕਹਿੰਦੇ ਹੁੰਦੇ, ਹਰਪ੍ਰੀਤ ਤੂੰ ਟੈਨਸ਼ਨ ਨਹੀਂ ਲੈਣੀ ਹੈਗੀ।
ਹੂੰ ਹੂੰ।
ਈਵਨ ਮੈਨੂੰ ਰੋਡ ਦੇ ਉੱਤੇ ਕੋਈ ਆਪਣਾ ਡਰਾਈਵਰ ਭਰਾ ਮਿਲਦਾ ਜਾਂ ਕੋਈ ਵੀ, ਉਹ ਵੀ ਸਤਿ ਸ਼੍ਰੀ ਅਕਾਲ ਬੁਲਾਉਂਦਾ ਤਾਂ ਭੈਣ ਜੀ ਕਹਿ ਕੇ ਬੁਲਾਉਂਦਾ, ਜਦੋਂ ਬਹੁਤ ਰਿਸਪੈਕਟ ਹੁੰਦੀ ਹੈ ਤਾਂ ਉਹ ਕਹਿੰਦੇ ਹੁੰਦੇ, ਭੈਣੇ ਅਸੀਂ ਤੈਨੂੰ ਸਲਿਊਟ ਕਰਦੇ ਹਾਂ।
ਕਿਆ ਬਾਤ ਹੈ, ਬੜੀ ਬੜੀ ਚੰਗੀ ਗੱਲ ਹੈ। ਕਿਹੜੀ ਕਿਹੜੀ ਗੱਡੀ ਚਲਾ ਲੈਂਦੇ ਹੋ ਭੈਣ ਜੀ ਤੁਸੀਂ?
ਹਾਂਜੀ ਸਰ, ਮੈਂ ਟਰਾਲਾ ਚਲਾਉਂਦੀ ਸੀ, ਟਰਾਲੇ ਤੋਂ ਬਾਅਦ ਹੁਣ ਮੈਂ ਇਹ ਚਲਾਉਂਦੀ।
ਹਾਂ। ਅੱਛਾ।
ਹਾਂਜੀ, ਟਰਾਲਾ, tractor, car, motorcycle, Bullet motorcycle, ਸਾਰੀ ਮਸ਼ੀਨਰੀ ਵਾਹਿਗੁਰੂ ਦੀ ਕਿਰਪਾ ਨਾਲ ਚਲਾਈ ਦੀ ਹੈ।
ਹੂੰ। ਹਾਂ। ਕਿਆ ਬਾਤ ਹੈ। ਅੱਛਾ, ਕਿੰਨੇ ਸਾਲ ਹੋ ਗਏ ਜੀ ਤੁਹਾਨੂੰ ਡਰਾਈਵਰੀ ਕਰਦਿਆਂ ਨੂੰ ਫਿਰ?
ਹਾਂਜੀ, ਇਹ ਤਾਂ ਮਤਲਬ ਜਿੱਦਾਂ ਬਚਪਨ ਤੋਂ ਹੀ ਥੋੜ੍ਹੀ ਥੋੜ੍ਹੀ ਸ਼ੁਰੂ ਹੁੰਦੀ ਸੀ। ਹੁਣ ਐਕਚੁਅਲੀ ਪੱਕੇ ਤੌਰ 'ਤੇ ਤਾਂ ਮੈਂ ਹੁਣ ਤਕਰੀਬਨ ਸਾਲ 6 ਮਹੀਨੇ ਹੋ ਚੱਲੇ ਆ ਰੋਡ 'ਤੇ ਚੜ੍ਹੀ ਨੂੰ, ਮੈਂ 6 ਮਹੀਨੇ ਹੋ ਚੱਲੇ ਆ।
ਠੀਕ ਹੈ।
ਤਾਂ ਉੱਦਾਂ ਤਾਂ ਮੈਨੂੰ ਸਾਲ ਹੋ ਗਿਆ ਸੀ। ਉੱਦਾਂ ਹੀ ਸ਼ਰਾਰਤਬਾਜ਼ੀ ਵਿੱਚ ਕਦੇ ਇੱਧਰ ਕਦੇ ਇੱਧਰ ਗੇੜਾ ਲਾ ਲਿਆ, ਉੱਦਾਂ ਹੀ ਨਾਲ ਚਲੇ ਗਏ। ਇੱਧਰ ਪਟਿਆਲੇ ਨੂੰ ਜਾਂਦੀ ਹੁੰਦੀ ਸੀਗੀ, ਸਾਡੇ ਉਦੋਂ ਗੱਡੀਆਂ ਜ਼ਿਆਦੀਆਂ ਸੀਗੀਆਂ, ਉਹ ਡਰਾਈਵਰ ਥੋੜ੍ਹਾ ਪਰੇਸ਼ਾਨ ਕਰਨ ਲੱਗ ਗਿਆ ਸੀ ਸਾਨੂੰ, ਚਿੱਟਾ ਚੁੱਟਾ ਪੀਂਦਾ ਸੀਗਾ, ਤਾਂ ਫਿਰ ਉਹਦੇ ਨਾਲ ਮੈਂ ਖੁਦ ਚੱਲਦੀ ਰਹੀ।
ਜੀ। ਹਾਂ
ਉਹਨੂੰ ਕਹਿੰਦਾ ਵੀ ਬਸ ਇਹ ਸੀਟ 'ਤੇ ਹੋ ਕੇ ਲੰਮਾ ਪੈ ਜਾ ਤੂੰ, ਗੱਡੀ ਮੈਂ ਆਪੇ ਲੈ ਜਾਣੀ ਆ।
ਹਾਂ।
ਤਾਂ
ਦਿਨ ਰਾਤ ਕੋਈ ਡਰ ਨਹੀਂ ਲੱਗਦਾ ਜੀ ਜਦੋਂ ਜਾਂਦੇ ਗੱਡੀ ਲੈ ਕੇ?
ਨਹੀਂ ਸਰ, ਮੈਨੂੰ ਕਦੇ ਡਰ ਨਹੀਂ ਲੱਗਿਆ ਹੈਗਾ।
ਹਾਂ
ਉਹ ਵਾਹਿਗੁਰੂ ਤੋਂ ਡਰਨਾ ਚਾਹੀਦਾ ਆ, ਬਾਕੀ ਡਰ ਤਾਂ ਜੇ ਕਹੋ ਆਪਾਂ ਨੂੰ ਘਰ ਬੈਠੇ ਨੂੰ ਵੀ ਆ, ਠੀਕ ਹੈ ਨਾ?
ਹਾਂ। ਬਿਲਕੁਲ।
ਘਰ ਬੈਠਿਆਂ ਨੂੰ ਹੁਣ ਜੇ ਕਹੋ ਵੀ ਕੁਛ ਵੀ ਹੋ ਸਕਦਾ ਆ, ਠੀਕ ਹੈ ਨਾ?
ਹਾਂ।
ਜਿਹੜਾ ਬੰਦਾ ਡਰ ਗਿਆ ਸੋ ਮਰ ਗਿਆ, ਠੀਕ ਹੈ ਨਾ?
ਬਿਲਕੁਲ। ਹਾਂ।
ਜੇ ਆਪਾਂ ਡਰ ਹੀ ਗਏ ਤਾਂ ਫਿਰ ਆਪਾਂ ਜ਼ਿੰਦਗੀ ਕਾਹਦੀ ਆ?
ਬਿਲਕੁਲ।
ਡਰਨਾ ਤਾਂ ਆਪਾਂ ਹੈ ਨਹੀਂ ਗਾ।
ਹੂੰ ਹੂੰ।
ਉਹ ਮਾਲਕ ਨੇ ਸਾਨੂੰ ਜ਼ਿੰਦਗੀ ਦਿੱਤੀ ਹੋਈ ਹੈ ਨਾ, ਜਿੱਥੇ ਆਈ ਹੋਈ ਉੱਥੇ ਆਪਾਂ ਉੱਦਾਂ ਹੀ ਹੋਣਾ ਆ।
ਹਾਂ।
ਅਸੀਂ ਚਾਹੇ ਅੰਦਰ ਵੀ ਲੁਕ ਜਾਈਏ ਤਾਂ ਅਸੀਂ ਨਹੀਂ ਬਚਣਾ ਹੈਗਾ।
ਹੂੰ।
ਕਹਿੰਦੇ ਹੁੰਦੇ ਮੂਸਾ ਭੱਜਿਆ ਮੌਤ ਤੋਂ, ਮੌਤ ਅੱਗੇ ਖੜ੍ਹੀ, ਠੀਕ ਹੈ ਨਾ।
ਨਹੀਂ ਬਚਣਾ। ਬਿਲਕੁਲ। ਹਾਂ,
ਇਸ ਕਰਕੇ ਡਰ ਵਾਲੀ ਤਾਂ ਗੱਲ ਹੀ ਨਹੀਂ ਰੱਖੀ ਹੈਗੀ ਦਿਲ ਦੇ ਵਿੱਚ ਕਦੀ ਵੀ। ਹਾਂਜੀ
ਠੀਕ ਹੈ। ਇਕੱਲੇ ਜਾਂਦੇ ਹੋ ਜੀ ਗੱਡੀ ਲੈ ਕੇ ਮਾਲ ਲੋਡ ਕਰਕੇ ਸਾਰਾ ਅੱਗੇ ਤੱਕ ਪਹੁੰਚਾਉਣਾ?
ਹਾਂਜੀ ਹਾਂਜੀ ਹਾਂਜੀ। ਤਰਪਾਲਾਂ ਪਾਉਣੀਆਂ, ਗਿਣਤੀ ਕਰਵਾਉਣੀ, ਰੱਸੇ ਪਾਉਣੇ, ਇਕੱਲੇ ਕਰੀਦਾ, ਕਦੇ ਵੀ ਉਹ ਨਹੀਂ ਹੁੰਦਾ ਹੈਗਾ।
ਹਾਂ ਹਾਂ। ਅੱਛਾ, ਜਦੋਂ ਜਿਹਨਾਂ ਦਾ ਮਾਲ ਚੱਕਣ ਜਾਂਦੇ ਹੋ, ਜਦੋਂ ਤੁਹਾਨੂੰ ਦੇਖਦੇ ਉਹ ਰਿਐਕਸ਼ਨ ਕੀ ਹੁੰਦਾ ਉਹਨਾਂ ਦਾ ਜੀ?
ਸਰ ਇਹ ਪਤਾ ਕੀ ਹੁੰਦਾ ਐਕਚੁਅਲੀ, ਇਹ ਮੈਨੂੰ ਪਤਾ ਹੁੰਦਾ ਹੈ ਕੋਈ ਸਾਹਮਣੇ ਵਾਲਾ ਬੰਦਾ ਮੈਨੂੰ ਦੇਖ ਰਿਹਾ ਆ।
ਹੂੰ।
ਜਦੋਂ ਇੱਕ ਵਾਰੀ ਉਹ ਮੇਰੇ ਵੱਲ ਦੇਖਦਾ ਮੈਂ ਅਵੋਇਡ ਕਰ ਦਿੰਦੀ, ਦੋ ਵਾਰੀ ਦੇਖਦਾ ਮੈਨੂੰ ਮੈਂ ਅਵੋਇਡ ਕਰ ਦਿੰਦੀ। ਮੈਂ ਆਪਣੀਆਂ ਭੈਣਾਂ ਨੂੰ ਵੀ ਇਹ ਗੱਲ ਕਹਿਣਾ ਚਾਹੁੰਦੀ ਹਾਂ ਵੀ ਤੁਸੀਂ ਇੱਕ ਵਾਰੀ ਦੇਖੋ ਅਵੋਇਡ ਕਰ ਰਹੇ ਹੋ, ਦੂਜੀ ਵਾਰ ਕਰ ਰਹੇ ਹੋ ਅਵੋਇਡ ਕਰ ਰਹੇ ਹੋ, ਜੋ ਤੀਜੀ ਵਾਰ ਫਿਰ ਸਿੱਧੇ ਅਗਲੇ ਦੀ ਅੱਖਾਂ 'ਚ ਦੇਖੋ, ਅਗਲਾ ਆਪੇ ਸ਼ਰਮ ਦਾ ਮਾਰਾ ਦੂਜੇ ਪਾਸੇ ਨੂੰ ਮੂੰਹ ਕਰ ਲੈਂਦਾ ਹੈ।
ਹਾਂ ਹਾਂ, ਬਿਲਕੁਲ।
ਜੇ ਨਹੀਂ ਹੈਗਾ ਫਿਰ ਠੋਕ ਦਿਓ,
ਹੂੰ। ਅੱਛਾ, ਪੈਂਦਾ ਏਦਾਂ ਰੋਡ ਤੇ ਕਦੀ?
ਸਿੱਧੀ ਗੱਲ। ਹਾਂਜੀ ਹਾਂ, ਇੱਕ ਵਾਰੀ ਪੰਗਾ ਪਿਆ ਸੀਗਾ।
ਪੈਂਦਾ ਕਦੇ ਰੋਡ ਤੇ ਪੰਗਾ ਕਿਸੇ ਨੂੰ ਭੁਲੇਖੇ ਨਾਲ ਬੰਦਾ ਸਮਝ ਗਈ? ਹਾਂ।
ਮੈਂ ਪਹਿਲਾਂ ਵੀ ਇੱਕ ਵਾਰੀ ਇੰਟਰਵਿਊ 'ਚ ਦੱਸਿਆ ਸੀਗਾ, ਰੜਾ ਚੌਂਕ ਨੂੰ ਜਾਂਦਿਆਂ ਨੂੰ ਇੱਕ ਨਾ ਚਿੱਟਾ ਪੀਤਾ ਸੀਗਾ, ਉਹਨੇ ਧੱਕੇ ਨਾਲ ਨਾ, ਮਤਲਬ ਉਹ ਚੋਰ ਸੀਗਾ।
ਹੂੰ
ਉਹ ਤੋਂ ਬਾਅਦ ਇੱਕ ਲੇਡੀਜ਼ ਦੇ ਬਾਰੇ ਬੋਲੀ, ਉਸੇ ਦਿਨ ਖੋਈਆਂ।
ਹੂੰ
ਮੈਂ ਉੱਥੇ ਪੁਲਿਸ ਕੰਪਲੇਨ ਵੀ ਕੀਤੀ ਸੀਗੀ।
ਹੂੰ
ਤਾਂ ਉਹਨੇ ਧੱਕੇ ਨਾਲ ਨਾ ਉਹਨੂੰ ਪਿੱਛੋਂ ਦੇਖਿਆ ਸੀ ਵੀ ਲੇਡੀਜ਼ ਗੱਡੀ ਲੈ ਕੇ ਆ ਰਹੀ ਆ, ਤਾਂ ਅੱਗੇ ਆ ਕੇ ਉਹਨੇ ਗੱਡੀ ਰੋਕਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਉੱਥੇ ਇੱਕਦਮ ਚੜ੍ਹਾਈ ਚੜ੍ਹਦੀ।
ਹੂੰ। ਜੀ।
ਮੇਰੇ ਕੋਲ ਸੀਗਾ ਉਸ ਟਾਈਮ 16.5 17 ਟਨ ਮਾਲ ਸੀਗਾ।
ਅੱਛਾ ਜੀ।
ਉਹ ਬਿਲਕੁਲ ਇੱਥੇ ਸੈਂਟਰ ਦੇ ਵਿੱਚ ਆ ਗਿਆ। ਹੁਣ ਜੇ ਤਾਂ ਮੈਂ ਉਹਨੂੰ ਬਚਾਉਂਦੀ ਤਾਂ ਗੱਡੀ ਝੋਲ ਵੱਜਦੀ ਆ, ਜੇ ਨਹੀਂ ਬਚਾਉਂਦੀ ਉਹ ਥੱਲੇ ਆਉਂਦਾ ਤਾਂ ਵੀ ਮਰਦੀ ਆ, ਨਹੀਂ ਤਾਂ ਫਿਰ ਮੈਂ ਵੀ ਜਾਂਦੀ ਆ ਗੱਡੀ ਨਾਲ।
ਅੱਛਾ ਜੀ। ਹਾਂ ਹਾਂ ਹਾਂ।
ਮੈਂ ਫਿਰ ਪੇਚਕਸ ਰੱਖਿਆ ਹੋਇਆ, ਦੇਖੋ ਵੱਡਾ ਸਾਰਾ, ਤੇ ਇੱਕ ਰਾਡ ਰੱਖੀ ਹੋਈ ਆ।
ਅੱਛਾ ਜੀ, ਠੀਕ ਹੈ।
ਮੈਂ ਫਿਰ ਪੇਚਕਸ ਚੱਕ ਕੇ ਉਹਦੇ ਮਾਰਿਆ ਹੱਥਾਂ 'ਤੇ, ਪਿੱਛੇ ਡਿੱਗ ਪਿਆ।
ਅੱਛਾ ਜੀ। ਅੱਛਾ ਜੀ।
ਫਿਰ ਮੈਂ ਜਾ ਕੇ ਪੁਲਿਸ ਵਾਲਿਆਂ ਕੰਪਲੇਨ ਕੀਤੀ।
ਹੂੰ
ਪੁਲਿਸ ਵਾਲੇ ਕਹਿੰਦੇ ਵੀ ਵੈਰੀ ਗੁੱਡ, ਤੂੰ ਬਹੁਤ ਹਿੰਮਤ ਕੀਤੀ ਆ ਵੀ ਇੱਦਾਂ ਕੀਤੀ ਆ।
ਹੂੰ। ਹਾਂ
ਦੂਸਰੇ ਦਿਨ ਉੱਥੇ ਹੀ ਇੱਕ ਲੇਡੀਜ਼ ਦੇ ਬਾਲੀਆਂ ਪਰਸ, ਸੱਚ ਗੱਲ ਹੈ ਇਹ, ਪਰਸ ਔਰ ਬਾਲੀਆਂ ਔਰ ਸਕੂਟਰੀ ਵੀ ਉਹਦੀ ਖੋਹ ਕੇ ਲੈ ਗਏ ਦਿਨ ਦੀ ਵੀ, ਦਿਨ ਦੀ ਵੀ।
ਹਾਂ। ਹਾਂਜੀ ਹਾਂਜੀ।
ਮੈਂ ਤਾਂ ਰਾਤ ਦੇ 2:30 ਵਜੇ ਜਾ ਰਹੀ ਸੀਗੀ, ਉਹ ਦਿਨ ਦੀ ਵੀ ਉੱਥੋਂ ਖੋਹ ਕੇ ਲੈ ਗਏ ਆ।
ਹੂੰ। ਅੱਛਾ ਜੀ।
ਤਾਂ ਬਾਕੀ ਜੇ ਹੁਣ ਅਸੀਂ ਕਹਿੰਦੇ ਹਾਂ ਵੀ ਅਸੀਂ ਡਰ ਹੈ, ਤਾਂ ਡਰ ਤਾਂ ਸਰ ਜੀ ਆਪਾਂ ਨੂੰ ਘਰ ਬੈਠਿਆਂ ਨੂੰ ਵੀ ਹੈਗਾ ਆ, ਠੀਕ ਆ ਨਾ, ਡਰਨਾ ਨਾ ਤੇ।
ਬਿਲਕੁਲ ਬਿਲਕੁਲ। ਹਾਂ ਹਾਂ। ਅੱਛਾ, ਤੁਸੀਂ ਇੱਕ ਤੁਹਾਡੀ ਗੱਲ ਕੱਟ ਰਿਹਾ, ਮਾਫ ਕਰਨਾ।
ਜੀ ਜੀ ਜੀ।
ਇੱਕ ਤੁਸੀਂ ਗੱਲ ਸੁਣਾਈ ਵੀ ਮੁੰਡਿਆਂ ਨੇ ਕਿਹਾ ਗਾਲ ਕੱਢੀ ਵੀ ਉਹ ਤੈਨੂੰ ਦਿਖਦਾ ਨਹੀਂ, ਜੋ ਤੁਸੀਂ ਕਹਿੰਦੇ ਵੀ ਰਸ਼ ਸੀਗਾ, ਉਹ ਸੁਣਾਇਓ ਗੱਲ ਜਰਾ ਮਾੜੀ ਜੀ।
ਸਰ ਮੈਂ ਨਾ ਆਏ ਸੀ, ਆ ਰਹੀ ਸੀ, ਸੋਨਾਲੀਕਾ ਛੁੱਟੀ ਹੋਈ ਸੀਗੀ, ਮੇਰੇ ਬੇਟੇ ਦੀ ਸਿਹਤ ਨਹੀਂ ਠੀਕ ਹੈਗੀ।
ਹੂੰ ਹੂੰ
ਮੈਂ ਕੁੜੀ ਕੇਅਰ ਟੇਕਰ ਦਾ ਫੋਨ ਗਿਆ ਕਿ ਵੀ ਇਹਦੇ ਦਰਦ ਹੋ ਰਹੀ ਤੇ ਤੁਸੀਂ ਜਲਦੀ ਆ ਜਾਓ।
ਹੂੰ
ਉਹ ਮੈਂ ਉਹਨਾਂ ਨੂੰ ਹੌਰਨ ਦੇ ਰਹੀ ਹਾਂ, ਦੇ ਰਹੀ ਹਾਂ, ਤਾਂ ਉਹ ਸਾਈਡ ਦੇ ਕੰਨਾਂ ਨੂੰ ਲਾ ਕੇ ਮੋਬਾਇਲ ਤਾਂ ਤੁਰੇ ਰਹੇ ਆ।
ਹੂੰ ਹੂੰ
ਤਾਂ ਦੋਨਾਂ ਦੇ ਕੰਨਾਂ 'ਚ ਆਪਣੇ ਮੁੰਦਰਾਂ ਪਾਈਆਂ ਹੋਈਆਂ ਸੀਗੀਆਂ।
ਹੂੰ
ਉਹ ਮੇਰੇ ਬਰੋਬਰ ਜਦੋਂ ਆਈ, ਉਹ ਹੌਰਨ ਦੇ ਰਹੀਆਂ, ਬੜੇ ਪ੍ਰੈਸ਼ਰ ਹੌਰਨ ਦੇ ਰਹੀਆਂ। ਤਾਂ ਮੈਨੂੰ ਕਹਿੰਦਾ ਭੈਣ ਦੇ ਜਰਾ ਤੈਨੂੰ ਦਿਸਦਾ ਕਰ ਪਰੇ ਨੂੰ ਕਰਕੇ ਲੰਘ।
ਹੂੰ।
ਮੈਂ ਕਿਹਾ ਭੈਣ ਜੀ ਤੁਸੀਂ ਸਾਈਡ ਦੇ ਦਿਓ, ਮੈਨੂੰ ਜਲਦੀ ਆ।
ਅੱਛਾ।
ਜਦੋਂ ਉਹਨਾਂ ਨੇ ਮੇਰੇ ਫਿਰ ਦੇਖਿਆ, ਫਿਰ ਮੈਨੂੰ ਕਹਿੰਦੇ ਭੈਣ ਜੀ ਤੁਸੀਂ ਲੰਘ ਜਾਓ, ਅਸੀਂ ਇੱਥੇ ਖੜ੍ਹੇ
ਅੱਛਾ, ਲੋਕ ਹੈਰਾਨ ਹੁੰਦੇ ਜਦੋਂ ਤੁਸੀਂ ਜਾਂਦੇ ਹੋ ਵੀ ਇੱਕ ਲੇਡੀ ਟਰੱਕ ਲਈ ਜਾਂਦੀ ਹੈ?
ਹੈਂ। ਹਾਂਜੀ, ਹੈਰਾਨ ਵੀ ਸਰ ਹੁੰਦੇ ਆ ਕਈ, ਵਿੱਚ ਇੱਧਰ ਲੋਕ ਵੀ ਹੁੰਦੇ, ਵਿੱਚ ਮਜ਼ਾਕ ਵੀ ਕਰਦੇ ਆ।
ਅੱਛਾ।
ਹਾਂਜੀ, ਇਹ ਗੱਲ ਹੈ, ਇਹ ਗੱਲ ਨਹੀਂ ਹੈਗੀ, ਇਹ ਸੌਖੀ ਨਹੀਂ ਹੈਗੀ ਡਰਾਈਵਰੀ ਸਰ।
ਹੂੰ ਹੂੰ। ਹਾਂ।
ਜੇ ਅਸੀਂ ਕਹਿੰਦੇ ਨਾ ਵੀ ਸੌਖੀ ਹੈ, ਸੌਖੀ ਨਹੀਂ ਹੈਗੀ।
ਹੂੰ
ਲੋਕ ਮਜ਼ਾਕ ਵੀ ਕਰਦੇ ਆ ਜਦੋਂ ਗੱਡੀ, ਕਈ ਕਹਿੰਦੇ ਆ ਉਹ ਦੇਖੋ ਜਨਾਨੀ ਗੱਡੀ ਚਲਾਉਂਦੀ ਆ।
ਹੂੰ।
ਕਈ ਵਾਰੀ ਗੱਡੀ ਚਲਾਉਂਦੇ ਆ ਕਰ, ਮੈਂ ਫਿਰ ਜੁੱਤੀ ਝਾੜ ਕੇ ਚੜ੍ਹਦੀ ਹੁੰਦੀ ਆ। ਮੈਂ ਕਹਿੰਦੀ ਹੁੰਦੀ ਆ
ਅੱਛਾ ਜੀ।
ਅੱਛਾ,
ਜੁੱਤੀ ਝਾੜ ਕੇ ਫਿਰ ਚੜ੍ਹਦੀ ਹੁੰਦੀ। ਮੈਂ ਕਹਿੰਦੀ ਮੇਰੀ ਜੁੱਤੀ ਠੋਕਰ 'ਤੇ ਆ ਤੁਸੀਂ, ਮੈਨੂੰ ਕੋਈ ਪਰਵਾਹ ਨਹੀਂ ਹੈਗੀ, ਮੈਂ ਆਪਣੀ ਮਿਹਨਤ ਕਰਨੀ ਤੇ ਖਾਣੀ, ਮੈਨੂੰ ਕਿਸੇ ਨੇ ਖਾਣ ਨੂੰ ਨਹੀਂ ਦੇਣਾ ਹੈਗਾ।
ਕਿਆ ਬਾਤ ਹੈ। ਹਾਂ ਹਾਂ,
ਗੱਲਾਂ ਦੁਨੀਆ ਕਰਨ ਜੋਗੀ ਆ, ਖਾਣ ਨੂੰ ਕਿਸੇ ਨੇ ਨਹੀਂ ਦੇਣਾ ਹੈਗਾ।
ਬਿਲਕੁਲ। ਹੂੰ
ਜੇ ਮੈਂ ਅੱਜ ਕਹਾਂ ਵੀ ਮੈਨੂੰ ਮੇਰੇ ਆਹ ਚੀਜ਼ ਦੀ ਜ਼ਰੂਰਤ ਆ, ਮੇਰੇ ਬੱਚੇ ਨੂੰ ਆਹ ਚੀਜ਼ ਦੀ ਪਰੇਸ਼ਾਨੀ ਹੈ, ਤੁਸੀਂ ਮੈਨੂੰ ਕੋਈ ਦੇ ਦੇਗਾ?
ਹੂੰ ਕੋਈ ਨਹੀਂ ਦੇਗਾ।
ਨਹੀਂ ਦੇਗਾ। ਸਿਰਫ ਦੁਨੀਆ ਨੂੰ ਮਤਲਬ ਗੱਲਾਂ ਕਰਨ ਦਾ ਨਾ।
ਹਾਂ
ਨਾ ਦੁਨੀਆ ਨੇ ਅੱਜ ਤਾਈਂ ਕਿਸੇ ਨੂੰ ਖਾਂਦੇ ਨੂੰ ਬਰਦਾਸ਼ਤ ਕੀਤਾ, ਨਾ ਕਿਸੇ ਭੁੱਖੇ ਨੂੰ ਬਰਦਾਸ਼ਤ ਕੀਤਾ।
ਹੂੰ
ਜੇ ਤਾਂ ਤੁਸੀਂ ਖਾਓਗੇ, ਉਹਨਾਂ ਕਹਿਣਾ ਇਹਦੇ ਕੋਲ ਹਰਾਮ ਦਾ ਪੈਸਾ ਆ ਗਿਆ।
ਹਾਂ
ਜੇ ਭੁੱਖੇ ਮਰਦੇ ਆ, ਕਹਿਣਾ ਕਮਾ ਕੇ ਨਹੀਂ ਖਾ ਸਕਦੇ ਹੈਗੇ।
ਹੂੰ ਹੂੰ
ਦੁਨੀਆ ਕਦੇ ਕਿਸੇ ਨੂੰ ਸਰ ਜਿਉਣ ਨਹੀਂ ਦਿੰਦੀ ਹੈਗੀ।
ਹੂੰ ਹੂੰ
ਇਸ ਕਰਕੇ ਆਪਣੀ ਹਿੰਮਤ ਆਪ ਹੀ ਕਰੋ।
ਹੂੰ। ਅੱਛਾ, ਪਰਿਵਾਰ ਤੁਹਾਡੇ ਜੱਟਾਂ ਦੇ, ਤੁਸੀਂ ਦੱਸ ਰਹੇ ਸੀਗੇ ਜੱਟਾਂ ਦੀ ਕੁੜੀ।
ਹਾਂਜੀ, ਜੱਟ ਜ਼ਿਮੀਂਦਾਰ। ਹਾਂਜੀ, ਮੈਂ ਸੰਧੂਆ ਦੀ ਕੁੜੀ ਆ, ਧੀ ਆ।
ਹਾਂ,
ਸਹੁਰੇ ਮੇਰੇ ਸੰਦਰ ਹੈ ਜੀ, ਤਾਂ ਨਾਨਕੇ ਮੇਰੇ ਬਾਜਵੇ ਆ।
ਅੱਛਾ, ਕਿਆ ਬਾਤ ਹੈ।
ਹਾਂਜੀ,
ਤੇ ਉਹ ਫਿਰ ਰਿਸ਼ਤੇਦਾਰਾਂ ਦਾ ਕੀ ਰਿਐਕਸ਼ਨ ਰਹਿੰਦਾ ਤੁਹਾਨੂੰ ਜਦੋਂ ਦੇਖਦੇ ਵੀ ਜੱਟਾਂ ਦੀ ਕੁੜੀ ਟਰੱਕ ਚਲਾਏਗੀ?
ਬਹੁਤ ਖੁਸ਼, ਬਹੁਤ ਖੁਸ਼ ਹੁੰਦੇ ਆ ਮੇਰੇ ਮਾਮਾ ਜੀ। ਇੱਕ ਇੱਕ ਮਾਮਾ ਜੀ ਰਹਿ ਗਏ ਨੇ, ਤਾਂ ਬਹੁਤ ਖੁਸ਼ ਹੁੰਦੇ, ਬਹੁਤ ਹੌਸਲਾ ਅਫਜ਼ਾਈ ਕਰਦੇ ਆ ਮੇਰਾ।
ਹਾਂ।
ਉੱਦਣ ਇੱਥੇ ਆਪਣੇ ਡਰਾਈਵਰ ਡੇ ਦੇ ਉੱਤੇ ਮੈਨੂੰ ਸਨਮਾਨਿਤ ਕੀਤਾ ਰਾਜਾ ਗਰੁੱਪ, ਬ੍ਰਦਰ ਗਰੁੱਪ ਵਾਲਿਆਂ ਨੇ, ਤਾਂ ਉਹਨਾਂ ਨੇ ਦੇਖਿਆ ਤਾਂ ਬੜੇ ਖੁਸ਼ ਹੋਏ, ਕਹਿੰਦੇ ਸ਼ਾਬਾਸ਼ ਪੁੱਤਰਾ ਤੇਰੇ, ਕਹਿੰਦੇ ਵੀ ਤੂੰ ਇੱਕ ਵਾਰੀ ਦੱਸ ਦਿੱਤਾ ਵੀ ਸਾਡਾ ਤੂੰ ਪੁੱਤ ਹੈ।
ਹੂੰ ਬਈ ਨੇ। ਹਾਂ, ਕਿਆ ਬਾਤ ਹੈ, ਕਿਆ ਬਾਤ ਹੈ।
ਹਾਂਜੀ।
ਅੱਛਾ, ਤੁਸੀਂ ਬੱਚਾ ਵੀ ਹੈ ਛੋਟਾ ਤੁਹਾਡਾ ਜੀ?
ਹਾਂਜੀ, ਮੇਰਾ ਬੇਟਾ 9 ਸਾਲ ਦਾ ਜੀ, ਉਹ ਸੈਕਿੰਡ ਵਿੱਚ ਪੜ੍ਹਦਾ ਹੈ।
ਅੱਛਾ ਜੀ, ਤੇ ਉਹ ਫਿਰ ਉਹ ਦਿਖਦਾ ਮੰਮਾ ਨੂੰ ਟਰੱਕ ਚਲਾਉਂਦੇ ਆ ਇਦਾਂ ਕੰਮ ਤੇ ਜਾਂ?
ਹਾਂਜੀ। ਉਹ ਕਹਿੰਦਾ ਮੰਮਾ ਵੀ ਸਕੂਲ ਦੇ ਵਿੱਚ ਸਾਰੇ ਬੱਚੇ ਕਹਿੰਦੇ ਤੇਰੀ ਮੰਮਾ ਬਹੁਤ ਬਹੁਤ ਹੈ ਮਤਲਬ ਹਿੰਮਤ ਵਾਲੇ ਆ ਵੀ ਜਿਹੜੇ ਗੱਡੀ ਚਲਾਉਂਦੇ ਆ, ਕਹਿੰਦੇ ਆਇਰਨ ਲੇਡੀਜ਼ ਹੈ, ਵੀ ਸਾਡੀ ਮੰਮਾ ਤਾਂ ਸਾਨੂੰ ਰੋਟੀ ਨੀ ਟਾਈਮ ਸਿਰ ਬਣਾ ਕੇ ਦਿੰਦੀ ਹੈਗੀ।
ਹਿੰਮਤ ਵਾਲੀ। ਹਾਂ ਹਾਂ
ਉਹ ਕਹਿੰਦੇ ਰੁਕ ਜਾ, ਰੁਕ ਜਾ, ਰੁਕ ਜਾ, ਦਿੰਦੀ ਆ ਰੋਟੀ। ਉਹ ਆ ਕੇ ਘਰ ਨਕਲਾਂ ਮਾਰਦਾ, ਰੁਕ ਜਾ, ਰੁਕ ਜਾ, ਤੈਨੂੰ ਦਿੰਦੀ ਆ ਰੋਟੀ, ਵੀ ਤੁਸੀਂ ਮੰਮਾ ਗੱਡੀ ਚਲਾਉਂਦੇ ਆ। ਬਹੁਤ ਕਹਿੰਦਾ ਖੁਸ਼ ਹੁੰਦੇ ਮੇਰੇ ਦੋਸਤ ਦੇਖ ਕੇ, ਕਹਿੰਦੇ ਤੁਸੀਂ।
ਠੀਕ ਹੈ। ਅੱਛਾ, ਹਸਬੈਂਡ ਅਲੱਗ ਗੱਡੀ ਚਲਾਉਂਦੇ, ਤੁਸੀਂ ਅਲੱਗ ਚਲਾਉਣੀ?
ਹਾਂਜੀ, ਇਹ ਆਪਣੀ ਗੱਡੀ ਲੈ ਕੇ ਜਾਂਦੇ ਆ, ਮੈਂ ਆਪਣੀ ਲੈ ਕੇ ਜਾਂਦੀ ਹਾਂ, ਡਰਾਈਵਰ ਜਿੱਦਾਂ ਰੱਖਿਆ ਉਹ ਅਲੱਗ ਲੈ ਕੇ ਜਾਂਦਾ।
ਅੱਛਾ, ਠੀਕ ਹੈ।
ਹਾਂਜੀ।
ਤੇ ਫਿਰ ਕਦੇ ਲੱਗਦੀਆਂ ਰੇਸਾਂ ਫਿਰ ਦੋਨਾਂ ਦੀਆਂ ਕਦੇ ਵੀ ਮੈਂ ਅੱਜ ਤੇ ਤੋਂ ਉੱਪਰ?
ਹਾਂਜੀ, ਹੋ ਜਾਂਦੀ ਹੁੰਦੀ ਕਦੇ ਕਦੇ, ਕਦੇ ਕਦੇ ਖਟਾਪਟੀ ਹੋ ਜਾਂਦੀ ਹੁੰਦੀ, ਕਦੇ ਕਦੇ ਹੋ ਜਾਂਦੀ ਹੁੰਦੀ ਆ।
ਅੱਛਾ ਜੀ।
ਤਾਂ ਜਿੱਦਾਂ ਹੁਣ ਗਏ ਕਹਿ ਦਿੰਦੇ ਆ ਵੀ ਦੂਰ ਦਾ ਗੇੜਾ ਮੈਂ ਲਗਾਉਣਾ ਜਾਂ ਮੈਂ ਲਾਗੇ ਦਾ ਲਗਾਉਣਾ ਆ, ਜਾਂ ਕਦੇ ਕਹਿ ਦੇਣਗੇ ਮੈਂ ਥੱਕਿਆ ਹੋਇਆ ਆ, ਤਾਂ ਮੈਂ ਕਹਿੰਦੀ ਵੀ ਮੈਨੂੰ ਕੋਈ ਨਹੀਂ ਹੈਗੇ, ਤੁਸੀਂ ਨਹੀਂ ਲਗਾਉਣਾ ਤੁਸੀਂ ਰੈਸਟ ਕਰ ਲਓ, ਮੈਨੂੰ ਕੋਈ ਥਕੇਵਾ ਨਹੀਂ ਹੈਗਾ, ਆਪਾਂ ਛੁੱਟੀ ਨਹੀਂ ਕਰਨੀ ਹੈਗੀ।
ਹਾਂਜੀ। ਹਾਂ ਹਾਂ, ਆਪਾਂ ਛੁੱਟੀ ਨਹੀਂ ਕਰਨੀ ਕੋਈ ਹੈ।
ਦੇਖੋ ਜੀ, ਮਸੀਂ ਤਾਂ ਕੰਮ ਮਿਲਦਾ ਆ, ਠੀਕ ਹੈ ਨਾ, ਕੰਮ ਛੱਡ ਕੇ ਬਹਿ ਜਾਵਾਂਗੇ, ਮੁੜ ਕੇ ਅਗਲੇ ਦਿਨ ਨੂੰ ਗੇੜਾ ਆਉਣਾ ਕਿ ਨਹੀਂ ਆਉਣਾ ਹੈਗਾ, ਇਹ ਕੋਈ ਪਤਾ ਨਹੀਂ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਅੱਛਾ, ਲੰਬੇ ਰੂਟ ਕਿੱਥੋਂ ਕਿੱਥੋਂ ਤੱਕ ਤੁਸੀਂ ਜਾ ਆਏ ਜੀ ਹੁਣ ਤੱਕ?
ਸਰ, ਪੂਰੇ ਪੰਜਾਬ ਦੇ ਵਿੱਚ ਅਸੀਂ, ਮੈਂ ਜਿੱਦਾਂ ਮੋਗਾ, ਫਿਰੋਜ਼ਪੁਰ, ਤਾਂ ਸੰਗਰੂਰ, ਪੂਰੇ ਪੰਜਾਬ ਦੇ ਵਿੱਚ ਜਾਈ ਹਾਂ ਜੀ।
ਹਾਂ, ਹਾਂ, ਠੀਕ ਹੈ,
ਹਾਂਜੀ, ਆਪਣੇ ਹੁਣ ਇਰਾਦਾ ਹੈਗਾ ਆ ਵੀ ਐਤਕੀ ਕੁੱਲੂ ਨੂੰ ਜਾਣ ਦਾ ਇਰਾਦਾ ਹੈਗਾ ਆ, ਜੇ ਵਾਹਿਗੁਰੂ ਸੱਚੇ ਪਾਤਸ਼ਾਹ ਨੇ।
ਮਾਲ ਲੈ ਕੇ ਜਾਣਾ। ਅੱਛਾ, ਠੀਕ ਹੈ, ਠੀਕ ਹੈ। ਅੱਛਾ, ਤੁਸੀਂ ਦੱਸ ਰਹੇ ਵੀ ਮੈਂ ਕਬੱਡੀ ਵੀ ਬੜੀ ਚੋਟੀ ਦੀ ਖੇਡੀ ਹੈ ਪਹਿਲਾਂ
ਹਾਂਜੀ, ਮੈਂ 4 ਸਾਲ ਕੋਚਿੰਗ ਕੀਤੀ ਆ, 12 ਸਾਲ ਕਬੱਡੀ ਖੇਡੀ, ਇਹ 10 ਸਾਲ ਕਬੱਡੀ ਖੇਡੀ ਆ ਅਤੇ 4 ਸਾਲ ਮੈਂ ਕੋਚਿੰਗ ਕੀਤੀ ਆ।
ਕਬੱਡੀ ਦੀ।
ਹਾਂਜੀ
ਉਹ ਫਿਰ ਮੈਨੂੰ ਲੱਗਦਾ ਉਹ ਵੀ ਜੋਸ਼, ਜ਼ੋਰ, ਜਨੂਨ ਜਿਹੜਾ ਇੱਕ ਪਲੇਅਰ ਦੇ ਵਿੱਚ ਹੁੰਦਾ, ਉਹ ਵੀ ਸਾਰਾ ਇੱਧਰ ਆ ਕੇ ਲਾਤਾ ਫਿਰ ਆਪਣੇ ਇਸ ਕਿੱਤੇ 'ਚ।
ਹਾਂਜੀ ਹਾਂਜੀ ਸਰ ਜੀ, ਮੈਂ ਕਦੇ ਨਾ ਮਾਲਕ ਤੋਂ ਇੱਕ ਡਰਦੀ ਹਾਂ।
ਹੂੰ
ਮੈਂ ਉਸ ਕਿੱਤੇ ਵਿੱਚ ਵੀ ਕਦੇ ਨਾ ਮੈਂ ਆਪਣੇ ਖੇਡ ਦੇ ਕਾਲਜ ਟਾਈਮ ਜਾਂ ਆਪਣੇ ਸਕੂਲ ਦੇ ਟਾਈਮ ਵੀ ਕਦੇ ਹਾਰੀ ਸੀ। ਮੈਂ ਉਹ ਵਾਹਿਗੁਰੂ ਅੱਗੇ, ਕਲਗੀਧਰ ਅੱਗੇ, ਪਾਤਸ਼ਾਹ ਅੱਗੇ ਕਹਿੰਦੀ ਹੁੰਦੀ ਸੀਗੀ ਵੀ ਹੇ ਮਾਲਕਾ, ਵੀ ਜਿੱਦਣ ਮੈਨੂੰ ਹਰਾਉਣਾ ਹੋਇਆ ਨਾ, ਉਸ ਦਿਨ ਮੈਨੂੰ ਗਰਾਊਂਡ ਵਿੱਚ ਨਾ ਜਾਣ ਦੇ।
ਹੂੰ ਹੂੰ
ਠੀਕ ਹੈ ਨਾ? ਮੈਂ ਪਲੇ ਵਿੱਚ ਨਹੀਂ ਜਾਣਾ ਚਾਹੁੰਦੀ ਹੈਗੀ, ਕਿਉਂਕਿ ਮੈਂ ਹਾਰਨਾ, ਜਿੱਦਣ ਮੈਂ ਹਾਰ ਦਾ ਮੂੰਹ ਦੇਖਾਂ ਨਾ, ਮੈਂ ਉਸ ਦਿਨ ਸਹੁੰ ਪਾ ਦੇਣੀ ਮੈਂ ਨਹੀਂ ਕਰਾਂ।
ਹੂੰ
ਪਰ ਉਹ ਵਾਹਿਗੁਰੂ ਨੇ ਇੰਨੀ ਕਿਰਪਾ ਮੇਰੇ 'ਤੇ ਰੱਖੀ ਆ ਵੀ ਮੈਨੂੰ ਅੱਜ ਤੱਕ ਹਾਰ ਦਾ ਮੈਨੂੰ ਮੌਕਾ ਨਹੀਂ ਦਿੱਤਾ ਹੈ।
ਅੱਛਾ। ਹੂੰ ਕਹਿੰਦੇ ਨੌਕਰੀਆਂ ਤੁਹਾਨੂੰ ਬਹੁਤ ਆਫਰ ਹੋਈਆਂ।
ਹਾਂਜੀ, ਮੈਨੂੰ ਪੁਲਿਸ ਦੇ ਵਿੱਚ ਨੌਕਰੀ ਆਫਰ ਹੋਈ ਆ, ਫਿਰ ਮੈਂ ਬੈਂਕ ਦੇ ਵਿੱਚ ਹੋਈ ਆ, ਤਾਂ ਡਰਾਈਵਰੀ ਕਿੱਤੇ 'ਚ ਵੀ ਹੋਈ ਆ।
ਹੂੰ ਹੂੰ ਅੱਛਾ,
ਪਰ ਨਹੀਂ, ਆਪਣੀ ਜ਼ਿੰਦਗੀ ਆਜ਼ਾਦ ਆ, ਅਸੀਂ ਆਜ਼ਾਦ ਰਹਿਣਾ ਚਾਹੁੰਦੇ ਹਾਂ, ਆਜ਼ਾਦ ਪੰਛੀ ਹਾਂ, ਆਜ਼ਾਦ ਹੀ ਰਹਿਣਾ ਚਾਹੁੰਦੇ ਹਾਂ।
ਕਿਆ ਬਾਤ ਆ। ਉਹਦਾ ਗੱਡੀ ਦਾ ਜੀ ਸਾਰੀ ਨੌਲੇਜ ਹੈਗੀ, ਪਤਾ ਲੱਗ ਜਾਂਦਾ ਜੀ ਗੱਡੀ ਨੂੰ ਮਾੜਾ ਮੋਟਾ ਕਿਤੇ ਆਵਾਜ਼ ਤੋਂ ਵੀ ਪਛਾਣ ਆਈ।
ਹਾਂਜੀ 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 ਹਾਂਜੀ, ਕੋਈ ਵੀ ਪਰੇਸ਼ਾਨੀ ਹੁੰਦੀ ਹੈ, ਪਤਾ ਲੱਗ ਜਾਂਦਾ ਆ।
ਅੱਛਾ।
ਉਹ ਪਿਛਲੇ ਦਿਨਾਂ 'ਚ ਜਾ ਰਹੀ ਥੋੜ੍ਹੇ ਦਿਨ ਪਹਿਲਾਂ, ਉਦੋਂ ਇਹਦਾ ਪੈਂਚਰ ਹੋ ਗਿਆ ਸੀਗਾ। ਮੈਂ ਕਰਤਾਰਪੁਰ ਤੋਂ ਗੱਡੀ ਲੈ ਕੇ ਜਾ ਰਹੀ ਸੀਗੀ, ਤਾਂ ਇਹਦੀ ਆਵਾਜ਼ ਵਿੱਚੋਂ ਆਉਣ ਲੱਗ ਜਾਂਦੀ ਆ।
ਹੂੰ
ਜਦੋਂ ਗੱਡੀ ਪੈਂਚਰ ਹੁੰਦੀ ਹੈ ਨਾ, ਫਿਰ ਥੋੜ੍ਹੀ ਥੋੜ੍ਹੀ ਵਿੱਚ ਨਾ ਆਵਾਜ਼ ਆਉਣ ਲੱਗ ਜਾਂਦੀ, ਤੇਜ਼ ਆਵਾਜ਼ ਹੋ ਜਾਂਦੀ ਆ।
ਹਾਂਜੀ। ਹਾਂ। ਹੂੰ
ਫਿਰ ਉਤਰੀ ਉੱਥੋਂ, ਪੰਪ ਸੀਗਾ ਲਾਗੇ, ਪੰਪ ਤੋਂ ਰਾਤ ਨੂੰ ਠਾਲਿਆ, ਤਕਰੀਬਨ ਟਾਈਮ ਸੀ 1:30 ਵਜੇ ਦਾ।
ਹੂੰ
ਫਿਰ ਉਹਨਾਂ ਤੋਂ ਪੈਂਚਰ ਲਵਾਇਆ। ਉਹ ਜਦੋਂ ਦੇਖਿਆ, ਅੱਖਾਂ ਅੱਖ ਮਲ ਕੇ ਮੈਨੂੰ ਕਹਿੰਦੇ, ਕਿਆ ਬਾਤ ਹੈ?
ਹਾਂ।
ਮੈਂ ਕਿਹਾ, ਪੈਂਚਰ ਲਵਾਉਣਾ ਆ। ਕਹਿੰਦਾ ਕਾਰ ਹੈ? ਮੈਂ ਕਿਹਾ, ਕਾਰ ਨਹੀਂ, ਟਰੱਕ ਹੈ। ਕਹਿੰਦਾ, ਨਹੀਂ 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 ਨਹੀਂ, ਆਪ ਗਲਤ ਜਗ੍ਹਾ ਬੋਲ ਰਹੇ ਹੋ, ਗਲਤ ਬੋਲ ਰਹੇ ਹੋ, ਕਾਰ ਹੋ ਗਈ।
ਹਾਂ।
ਮੈਂ ਕਿਹਾ, ਤੂੰ ਪਾਗਲ ਹੈ, ਤੂੰ ਆਪਣੀ ਜਿਹੜੀ ਪੀਤੀ ਹੋਈ ਨਾ ਰਾਤ ਦੇ ਛੱਟੇ ਮਾਰ, ਦਿਮਾਗ ਉੱਤੇ ਤੇਰੇ ਉਤਰੇ, ਉੱਠ ਕੇ ਦੇਖ ਗੱਡੀ ਭਰੀ ਹੋਈ ਆ।
ਅੱਛਾ ਜੀ।
ਫਿਰ ਉਹ ਕਹਿੰਦਾ, ਫਿਰ ਉਹ ਪੈਂਚਰ ਪੁੰਚਰ ਦਾ ਕਹਿੰਦਾ, ਮੈਡਮ ਜੀ ਧੰਨੇ ਆਪ, ਕਹਿੰਦਾ, इतनी बड़ी गाड़ी लेकर रात को जा रहे हैं, हमको इधर डर लगता है।
ਅੱਛਾ। ਅੱਛਾ, ਇੱਕ ਸਵਾਲ ਡਰਾਈਵਰ ਵੀਰਾਂ ਦੇ ਨਾਲ ਜੁੜਿਆ ਹੀ ਆ।
ਜੀ ਜੀ ਜੀ
ਡਰਾਈਵਰੀ ਬਦਨਾਮ ਬੜੀ ਕਰਤੀ ਸੀ ਲੋਕਾਂ ਨੇ, ਸਾਰਾ ਬੰਦਾ ਕਹਿੰਦੇ ਡਰਾਈਵਰ ਨਸ਼ਾ ਕਰਦੇ, ਡਰਾਈਵਰ ਫਲਾਨਾ ਕਰਦੇ, ਡਰਾਈਵਰ ਉਹ ਕਰਦੇ। ਤੁਸੀਂ ਖੁਦ ਡਰਾਈਵਰ ਹੋ, ਤੁਸੀਂ ਕੀ ਮਹਿਸੂਸ ਕਰਦੇ ਹੋ ਉਹਨਾਂ ਗੱਲਾਂ ਨੂੰ ਸੁਣਦੇ ਹੋ ਜਦੋਂ?
ਸਰ ਜੀ, ਮੈਨੂੰ ਇਹ ਦੱਸੋ ਵੀ ਡਰਾਈਵਰਾਂ ਤੋਂ ਬਿਨਾਂ ਨਸ਼ਾ ਕਰਦਾ ਕੌਣ ਨਹੀਂ ਹੈਗਾ?
ਹੂੰ
ਕੌਣ ਨਹੀਂ ਨਸ਼ਾ ਕਰਦਾ? ਅੱਜ ਇੱਕ ਜਿਹੜਾ ਦਿਹਾੜੀ ਕੇ ਵੀ ਜਾਂਦਾ ਨਾ, ਚਲੋ ਮੈਂ ਹਰ ਇੱਕ ਨੂੰ ਨਹੀਂ ਕਹਿੰਦੀ ਹੈਗੀ, ਜੇ 100% ਹੈ ਤਾਂ ਉਹ 'ਚ ਨਾ ਤਕਰੀਬਨ ਤਕਰੀਬਨ 60-70% ਨਸ਼ਾ ਹੀ ਕਰਦੇ ਨੇ।
ਜੀ ਜੀ। ਹੂੰ
ਚਾਹੇ ਉਹ ਗਲੀ ਦੇ ਵਿੱਚ ਕੋਈ ਕਬਾੜ ਚੁੱਕਦਾ ਆ, ਚਾਹੇ ਕੋਈ ਦਿਹਾੜੀ ਜਾਂਦਾ ਆ, ਚਾਹੇ ਕੋਈ ਵੀ ਕੰਮ।
ਹਾਂ
ਇਕੱਲੇ ਡਰਾਈਵਰ ਨਹੀਂ, ਡਰਾਈਵਰਾਂ ਨੂੰ ਤਾਂ ਬਦਨਾਮ ਹੀ ਕੀਤਾ। ਡਰਾਈਵਰ ਤਾਂ ਵਿਚਾਰੇ ਵੈਸੇ ਬਦਨਾਮ ਰਹਿੰਦੇ ਆ।
ਹਾਂ।
ਇੱਕ ਤਾਂ ਮਾਲਕਾਂ ਦੀ ਝਿੜਕਾਂ ਖਾਂਦੇ ਆ, ਇੱਕ ਕੰਪਨੀ ਦੀ ਝਿੜਕਾਂ ਖਾਂਦੇ ਆ, ਫਿਰ ਮੋਹਰੇ ਮਾਲ ਨਹੀਂ ਉਤਰਦਾ ਉਹਨਾਂ ਝਿੜਕਾਂ ਖਾਂਦੇ ਆ, ਹੈ ਨਾ?
ਹੂੰ ਹੂੰ ਹਾਂ।
ਹਰ ਇੱਕ ਪਾਸੇ ਧੱਕੇ ਖਾਂਦੇ ਆ।
ਹੂੰ
ਮੈਂ ਕਹਿੰਦੀ ਹਾਂ ਵੀ ਡਰਾਈਵਰ ਵੀਰ ਮੰਨਦੇ ਨਹੀਂ, ਇੱਕ ਵਾਰੀ 24 ਘੰਟਿਆਂ ਲਈ ਸਟ੍ਰਾਈਕ ਕਰ ਦੇਣਾ,
ਹਾਂ।
ਚਲੋ ਕੈਮਰੇ ਸਾਹਮਣੇ ਮੈਂ ਕਹਿਣਾ ਨਹੀਂ ਚਾਹੁੰਦੀ, ਪਰ ਫੇਰ ਵੀ ਦਿਲ ਦੇ ਵਿੱਚ ਰੋਸ ਜਿਹੜਾ ਹੁੰਦਾ ਉਹ ਆ ਜਾਂਦਾ ਆ।
ਹਾਂ ਹਾਂ ਹਾਂ, ਬਿਲਕੁਲ।
24 ਘੰਟੇ ਦੇ ਹੋ ਜਵੇ ਨਾ ਸਾਰੇ, ਤਾਂ ਐਂਬੂਲੈਂਸ ਵਗੈਰਾ ਹੋ ਗਏ, ਇਹ ਸਾਰਿਆਂ ਨੂੰ ਅਕਲ ਟਿਕਾਣੇ ਆ ਜਾਂਦੇ, ਠੀਕ ਹੈ ਨਾ?
ਹੂੰ। ਹਾਂ ਹਾਂ ਹਾਂ, ਬਿਲਕੁਲ।
ਮੈਂ ਨਹੀਂ ਚਾਹੁੰਦੀ ਹੈਗੀ ਚਲੋ ਇਹ ਟਾਈਮ ਆਵੇ, ਪਰ ਸਰਕਾਰਾਂ ਇਹ ਗੱਲ ਨੂੰ ਸਮਝਣ, ਡਰਾਈਵਰ ਦੀ ਵੈਲਿਊ ਹੋਣਾ ਚਾਹੀਦਾ ਜੀ।
ਹੂੰ। ਇੱਜ਼ਤ ਮਾਨ ਡਰਾਈਵਰ ਦਾ ਵੀ ਹੋਣਾ ਚਾਹੀਦਾ, ਜੋ ਇੱਕ ਡਰਾਈਵਰ ਦਾ ਕਿੱਤਾ ਪ੍ਰੋਫੈਸ਼ਨਲ ਕਿੱਤਾ ਹੈ।
ਡਰਾਈਵਰ ਦਾ ਕਿੱਤਾ ਜਿਹੜਾ ਪਹਿਲੇ ਨੰਬਰ 'ਤੇ ਆਉਣਾ ਚਾਹੀਦਾ, ਕਿਉਂਕਿ ਜਿੰਨੀ ਵੀ ਦੁਨੀਆ ਚੱਲਦੀ ਡਰਾਈਵਰ ਤੋਂ ਬਿਨਾਂ ਨਹੀਂ ਚੱਲਦੀ, ਚਾਹੇ ਉਹ ਸਕੂਟਰ ਦਾ ਡਰਾਈਵਰ ਹੈ, ਚਾਹੇ ਉਹ ਕਾਰ ਦਾ, ਚਾਹੇ ਗੱਡੀ ਦਾ, ਚਾਹੇ ਟਰਾਲੇ, ਚਾਹੇ ਰੇਲ ਗੱਡੀ, ਚਾਹੇ ਜਹਾਜ਼ ਦਾ, ਉਹਦੇ ਤੋਂ ਬਿਨਾਂ ਨਹੀਂ ਚੱਲ ਰਹੀ ਦੁਨੀਆ।
ਹੂੰ ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਜੇ ਪ੍ਰਧਾਨ ਮੰਤਰੀ ਇੱਕ ਹੈ ਨਾ, ਉਹਨਾਂ ਪੂਰੀ ਦੁਨੀਆ ਚੱਲਦੀ ਆ, ਤਾਂ ਡਰਾਈਵਰਾਂ ਦੇ ਨਾਲ ਵੀ ਪੂਰੀ ਦੁਨੀਆ ਚੱਲਦੀ ਆ।
ਹੂੰ ਹੂੰ। ਸਾਰਾ ਕੁਝ ਚੱਲਦਾ, ਬਿਲਕੁਲ
ਜੇ ਰਾਤ ਨੂੰ ਉਹ ਦੁੱਧ ਲਿਆਉਂਦੇ ਆ ਚੱਕ ਕੇ, ਤਾਂ ਸਵੇਰ ਨੂੰ ਪੁੱਜਦੇ ਆ, ਚਾਹੇ ਮੁੱਲ ਲੈ ਕੇ ਪੀਂਦੇ, ਲੇਕਿਨ ਲੈ ਕੇ ਤਾਂ ਡਰਾਈਵਰ ਆਉਂਦਾ ਨਾ।
ਬਿਲਕੁਲ। ਡਰਾਈਵਰ ਹੀ ਲੈ ਕੇ ਆਉਂਦਾ,
ਘਰਾਂ ਚੋਂ ਪਿੰਡਾਂ ਚੋਂ ਇਕੱਠਾ ਕਰਕੇ ਲਿਆ ਕੇ ਤਾਂ ਡਰਾਈਵਰ ਹੀ ਆਉਂਦਾ ਨਾ।
ਡਰਾਈਵਰ ਹੀ ਆਉਂਦਾ।
ਜੇ ਗਰੋਸਰੀ ਸਮਾਨ ਆ, ਉਹ ਵੀ ਡਰਾਈਵਰ ਹੀ ਇਕੱਠਾ ਕਰਕੇ ਲਿਆ ਕੇ ਦਿੰਦਾ ਨਾ।
ਹਾਂ
ਤੁਸੀਂ ਤਾਂ ਉੱਠਦੇ ਜਾਂ ਖਰੀਦ ਆਉਂਦੇ ਆ।
ਹਾਂ,
ਡਰਾਈਵਰ ਨੂੰ ਮਾੜਾ ਕਹਿਣ ਤੋਂ ਪਹਿਲਾਂ ਇੱਕ ਵਾਰ ਸੋਚ ਤਾਂ ਲਿਆ ਕਰੋ ਵੀ ਸਮਾਨ ਆਉਂਦਾ ਕਿੱਥੋਂ ਹੈ।
ਬਿਲਕੁਲ ਬਿਲਕੁਲ।
ਤੁਸੀਂ ਜਾਂਦੇ ਸ਼ਾਪ ਤੋਂ ਅਸੀਂ ਖਰੀਦ ਲਿਆਂਦਾ ਆ, ਉੱਥੇ ਕੌਣ ਲਿਆ ਕੇ ਰੱਖਦਾ ਆ?
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ ਨਾ? ਇਹ ਡਰਾਈਵਰਾਂ ਨੂੰ ਕਹਿਣਾ ਬੰਦ ਕਰੋ। ਮੈਂ ਤਾਂ ਇਹ ਬਾਰ-ਬਾਰ ਕਹਿੰਦੀ ਵੀ ਡਰਾਈਵਰਾਂ ਨੂੰ ਕਹਿਣਾ ਬਿਲਕੁਲ ਬੰਦ ਕਰੋ, ਗਲਤ ਗੱਲ ਹੈ।
ਹਾਂ
ਡਰਾਈਵਰਾਂ ਜਿਸ ਦਿਨ ਆ ਜਾਣ ਆਪਣੇ ਆਈ ਦਿੱਤੇ, ਤਾਂ ਇਹ ਦੁਬਾਰਾ ਤੀ ਕਰੋਨਾ ਦੇ ਹਾਲਾਤ ਹੋ ਜਾਣੇ ਆ, ਕਰੋਨਾ ਦੇ ਵੀ ਮਾੜੇ ਹਾਲਾਤ ਹੋ ਜਾਣੇ।
ਹਾਂ ਹਾਂ, ਬਿਲਕੁਲ।
ਕਰੋਨਾ ਵਿੱਚ ਤਾਂ ਕੋਈ ਨਾ ਕੋਈ ਕਿਸੇ ਨੂੰ ਰੁੱਖ ਲਾਈ ਜਾਂਦਾ ਸੀ, ਲੰਗਰ ਕੋਈ ਕਰਦਾ, ਸਾਰਾ ਕੁਝ ਪੰਜਾਬ ਦੇ ਚੱਲਿਆ ਸੀਗਾ।
ਹੂੰ
ਜਿੱਦਣ ਡਰਾਈਵਰ ਸਟ੍ਰਾਈਕ ਹੋ ਗਈ ਨਾ, ਉਦਣ ਇਹਨਾਂ ਨੇ ਦੇਖਣਾ ਹੈ ਆਲੇ ਦੁਆਲੇ ਵੀ ਕੀ ਹੋ ਰਿਹਾ ਦੁਨੀਆ 'ਚ।
ਹੂੰ। ਬਿਲਕੁਲ। ਬਹੁਤ ਵੱਡਾ ਇੱਕ ਪ੍ਰਭਾਵ ਹੋ ਸਕਦਾ ਸਾਰਾ ਸਿਸਟਮ। ਚਲੋ ਮਹਾਰਾਜ ਕਰੇ ਸਾਰਾ ਕੁਝ ਚੱਲਦਾ ਰਹੇ ਇਦਾਂ ਹੀ, ਸਾਰਿਆਂ ਦਾ ਰੁਜ਼ਗਾਰ ਚੱਲਣ।
ਜੀ ਹਾਂਜੀ,
ਅੱਛਾ, ਇੱਕ ਆਖਰੀ ਸਵਾਲ ਹੈ, ਆਪਾਂ ਡਰਾਈਵਰਾਂ ਦੇ ਮੋਢਿਆਂ ਤੇ ਪਰਨਾ ਦੇਖਦੇ ਆ, ਡਰਾਈਵਰਾਂ ਦੇ ਆਪਣੀ ਇੱਕ ਕਿੱਟ ਕਹਿ ਲਈਏ ਵੀ ਇੱਕ ਕਿੱਟ ਹੁੰਦੀ ਡਰਾਈਵਰ, ਤੁਸੀਂ ਵੀ ਐਂ ਹੀ ਰੱਖਦੇ ਜੀ?
ਇਹ ਜੀ ਸਰਦਾਰੀ, ਇਹ ਸਰਦਾਰੀ ਹੈ ਜੀ ਡਰਾਈਵਰਾਂ ਦੀ, ਇਹ ਪਹਿਚਾਣ ਹੈ ਇੱਕ, ਇਹ ਪਹਿਚਾਣ ਇੱਕ ਡਰਾਈਵਰ ਡਰਾਈਵਰ ਆ, ਤਾਂ ਇਹਦੇ ਉੱਤੇ ਮਾਣ ਆ।
ਹਾਂ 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 ਹਾਂ।
ਇਹ ਇੱਕ ਵਾਹਿਗੁਰੂ ਦੀ ਵੀ ਕਹਿ ਲਓ ਵੀ ਮੈਨੂੰ ਤਾਂ ਇਹ ਲੱਗਦਾ ਵੀ ਜਿੱਦਾਂ ਰੱਬ ਮੇਰੇ ਨਾਲ ਆ।
ਅੱਛਾ ਜੀ।
ਹਾਂਜੀ, ਮੈਂ ਜਦੋਂ ਤੁਰਦੀ ਹੁੰਦੀ ਹਾਂ, ਮੈਂ ਇਹਨੂੰ ਮੱਥਾ ਟੇਕ ਕੇ ਮੈਂ ਗਲ 'ਚ ਪਾਉਂਦੀ ਹੁੰਦੀ ਹਾਂ ਵੀ ਵਾਹਿਗੁਰੂ ਨਾਲ ਅੰਗ ਸੰਗ ਸਹਾਈ ਹੋਣਾ, ਨਾਲ ਹੀ ਜਾਣਾ, ਨਾਲ ਹੀ ਆਉਣਾ।
ਹੂੰ ਹੂੰ।
ਸਾਡੇ ਲਾਗੇ ਗੁਰਦੁਆਰਾ ਆ, ਜਦੋਂ ਮੈਂ ਆਪਣੇ ਗੇਟ ਤੋਂ ਵਾਪਸ ਆਉਂਦੀ ਹੁੰਦੀ ਹਾਂ, ਮੈਂ ਆ ਕੇ ਸ਼ੁਕਰ ਕਰਦੀ ਸੀ, ਵਾਹਿਗੁਰੂ ਜਿੱਦਾਂ ਲੈ ਕੇ ਗਿਆ ਸੀ ਉੱਦਾਂ ਮੈਨੂੰ ਘਰ ਵਾਪਸ ਲੈ ਆਂਦਾ, ਤੇਰਾ ਬਹੁਤ ਬਹੁਤ ਸ਼ੁਕਰੀਆ।
ਜੀ। ਹਾਂ ਹਾਂ।
ਜਦੋਂ ਮੈਂ ਜਾਣਾ ਉਦੋਂ ਵੀ ਕਹਿੰਦੀ ਮਹਾਰਾਜ ਤੁਸੀਂ ਅੱਗੇ ਅੱਗੇ ਚੱਲੋ, ਪਿੱਛੇ ਪਿੱਛੇ ਮੈਂ ਆਉਣਾ, ਅੱਗ ਦੇ ਵਿੱਚੋਂ ਬਚਾਉਣਾ।
ਹੂੰ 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 ਹੂੰ।
ਹਾਂਜੀ, ਬਹੁਤ ਵੈਰੀ ਹੈਪੀ ਸਰ।
ਖੁਸ਼ ਹੋ ਜ਼ਿੰਦਗੀ ਦੇ ਵਿੱਚ ਜੀ?
ਬਸ ਖਾਣੀ ਦੋ ਰੋਟੀਆਂ ਹੀ ਆ, ਜਿੰਨਾ ਮਰਜ਼ੀ ਕਮਾ ਲਈਏ, ਮਹਿਲ ਬਣਾ ਲਈਏ, ਪਰ ਜ਼ਿੰਦਗੀ ਦਾ ਮੇਨ ਹੈ ਗੱਲ ਕਿ ਸਕੂਨ।
ਹਾਂ ਹਾਂ
ਜੇ ਆਪਾਂ ਸਕੂਨ ਨਹੀਂ ਹੈਗਾ ਤਾਂ ਫਾਇਦਾ ਕੋਈ।
ਹਾਂ।
ਤਾਂ ਬਾਕੀ ਇਹ ਡਰਾਈਵਰ ਵੀਰਾਂ ਨੂੰ ਕਹਿਣਾ ਵੀ ਸਾਰੇ ਇਹ ਹਟ ਜਾਣ।
ਹੂੰ।
ਮੈਂ ਬਾਰ-ਬਾਰ ਕਹਿੰਦੀ ਵੀ ਡਰਾਈਵਰ ਕਹਿਣਾ ਮੰਦਾ ਬੋਲਣਾ ਸ਼ਬਦ ਬੰਦ ਕਰ ਦੇਣ, ਤਾਂ ਜਿੱਦਣ ਫਿਰ ਡਰਾਈਵਰ ਆਪਣੀ ਆਈ ਦੇ ਉੱਤੇ ਆ ਗਏ, ਫਿਰ ਕੰਮ ਖਰਾਬ ਹੋ ਜਾਂਦਾ, ਠੀਕ ਹੈ ਨਾ?
ਹਾਂ, ਫੇਰ ਖਰਾਬ ਹੋ ਜਾਣਾ। ਆਖਰੀ ਸਵਾਲ ਹੈ, ਕਹਿੰਦੇ ਵਿਦੇਸ਼ ਤੁਸੀਂ ਵੀ ਕਈ ਮੁਲਕ ਘੁੰਮੇ ਨੇ, ਕਿਹੜੇ ਕਿਹੜੇ ਮੁਲਕ ਘੁੰਮੇ ਆ ਜੀ ਤੁਸੀਂ?
ਹਾਂਜੀ, ਮੈਂ ਨਿਊਜ਼ੀਲੈਂਡ, ਮਲੇਸ਼ੀਆ, ਦੁਬਈ, ਸਾਰੇ ਮਤਲਬ ਇੱਦਾਂ ਟੂਰਿਸਟ ਵੀਜ਼ੇ 'ਤੇ ਘੁੰਮੀ ਹੋਈ ਹਾਂ।
ਅੱਛਾ, ਇਹ ਵੀ ਸ਼ੌਂਕ ਨਾਲ ਦੀ ਨਾਲ ਪੂਰਾ ਕਰਦੇ ਹੋ?
ਹਾਂਜੀ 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 ਮੇਰੀ ਫੈਮਿਲੀ ਤਕਰੀਬਨ ਬਾਹਰ ਰਹਿੰਦੀ ਆ, ਤਾਂ ਇਸ ਕਰਕੇ ਬਾਹਰ ਮੈਂ ਘੁੰਮੀ ਹੋਈ ਹਾਂ।
ਠੀਕ ਹੈ।
ਹਾਂਜੀ ਹਾਂਜੀ ਜੀ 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 ਜੀ।
ਮਹੱਲੇ ਵਾਲੇ ਹੁਣ ਪੂਰਾ ਐਕਸੈਪਟ ਕਰਦੇ ਨੇ ਜੀ ਕਿ? ਅੱਛਾ, ਮੈਨੂੰ ਦੱਸਿਓ, ਆਖਰੀ ਸਵਾਲ ਹੀ ਹੈ ਚਲੋ ਮੇਰਾ ਆ ਗਿਆ, ਮਹੱਲੇ ਦੇ ਵਿੱਚ ਕੀ ਕਹਿ ਕੇ ਬੁਲਾਉਂਦੇ ਨੇ ਤੁਹਾਨੂੰ, ਜਾਂ ਮਹੱਲੇ ਵਾਲੇ ਕੀ ਕਹਿ ਕੇ ਤੁਹਾਨੂੰ ਜਾਣਦੇ ਨੇ?
ਸਰ, ਮੈਨੂੰ ਤਾਂ ਸਾਨੂੰ ਟਰਾਂਸਪੋਰਟ ਵਾਲੇ ਕਹਿ ਕੇ ਜਾਣਦੇ ਵੀ ਟਰਾਂਸਪੋਰਟ ਵਾਲੇ ਜਾਂ ਗੱਡੀਆਂ ਵਾਲੇ ਕਹਿ ਦਿੰਦੇ ਆ, ਗੱਡੀਆਂ ਵਾਲੇ ਆ।
ਅੱਛਾ ਜੀ,
ਹਾਂਜੀ, ਮੈਂ ਉਹਨੂੰ ਕਈ ਵਾਰੀ ਕਹਿੰਦੀ ਹੁੰਦੀ ਆ ਵੀ ਅੱਜ ਸਾਡੇ ਕੋਲ ਗੱਡੀਆਂ, ਕੱਲ੍ਹ ਨੂੰ ਬਾਈ ਚਾਂਸ ਗੱਡੀਆਂ ਵੇਚਦੇ, ਫਿਰ ਲੋਕਾਂ ਨੇ ਇਹ ਸਮਝਣਾ ਵੀ ਜਿਹੜੇ ਗੱਡੀਆਂ ਮੁਹੱਲੇ 'ਚ ਘੁੰਮਦੇ ਹੁੰਦੇ, ਤਲੇ ਲਾਉਂਦੇ ਹੁੰਦੇ ਆ, ਵੀ ਕਿਤੇ ਉਹ ਨਾ ਕਹਿਣ ਲੱਗ।
ਠੀਕ ਹੈ। ਹਾਂ, ਨਹੀਂ, ਚਲੋ ਬੜਾ ਚੰਗਾ ਲੱਗਾ ਭੈਣ ਜੀ ਤੁਹਾਡੇ ਨਾਲ ਗੱਲਬਾਤ ਕਰਕੇ, ਔਰ ਪ੍ਰਮਾਤਮਾ ਤੁਹਾਡੀ ਹੋਰ ਲੰਮੀ ਉਮਰ ਕਰੇ, ਤੁਹਾਨੂੰ ਹੋਰ ਹਿੰਮਤ ਤੇ ਉਦਮ ਬਲ ਬਖਸ਼ੇ, ਔਰ ਇਹ ਗੱਡੀ ਐਂ ਸ਼ੂਕਦੀ ਰਵੇ ਰੋਡਾਂ ਦੇ ਉੱਤੇ, ਤੁਹਾਡਾ ਖਿੱਤਾ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ।
ਤਾਂ thank you, thank you sir, thank
ਭੈਣ ਜੀ, ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।
you.
ਤਾਂ ਭੈਣ ਹਰਪ੍ਰੀਤ ਕੌਰ ਨੇ, ਇਹ ਟਰੱਕ ਉਹਨਾਂ ਦਾ ਹੈ, ਇਸ ਟਰੱਕ ਦੇ ਉੱਤੇ ਉਹ ਮਾਲ ਲੈ ਕੇ ਜਾਂਦੇ ਨੇ ਔਰ ਡਰਾਈਵਰੀ ਕਰਦੇ ਨੇ ਸਿੱਧੀ ਭਾਸ਼ਾ ਦੇ ਵਿੱਚ। ਔਰ ਕਹਿੰਦੇ ਮੈਂ ਕਦੀ ਵੀ ਡਰੀ ਨਹੀਂ ਹੈ, ਡਰੀ ਇਸ ਲਈ ਨਹੀਂ ਕਿਉਂਕਿ ਪਰਮਾਤਮਾ ਨੇ ਸਵਾਸ ਬਖਸ਼ੇ ਨੇ ਤੇ ਉਹਨੇ ਹੀ ਲੈ ਕੇ ਜਾਣੇ ਨੇ। ਇਸ ਕਰਕੇ ਬੜੀ ਨਿਡਰਤਾ ਦੇ ਨਾਲ ਆਪਣੇ ਹਸਬੈਂਡ ਦੀ ਸਪੋਰਟ ਦੇ ਨਾਲ ਮੈਂ ਡਰਾਈਵਰੀ ਕਰਦੀ ਹਾਂ ਤੇ ਕਿਤੇ ਮੈਨੂੰ ਕਿਸੇ ਵੀ ਤਰੀਕੇ ਦਾ ਡਰਨ ਦੀ ਕੋਈ ਲੋੜ ਨਹੀਂ ਪੈਂਦਾ। ਤਾਂ ਭੈਣ ਹਰਪ੍ਰੀਤ ਹੁਣੀ ਕੁਝ ਕਹਿਣਾ ਚਾਹੁੰਦੇ ਨੇ ਤਾਂ?
ਹਾਂਜੀ, ਇੱਕ ਮੇਰੀ ਹੋਰ ਬੇਨਤੀ ਹੈ ਜੀ, ਆਪਣੇ ਹੁਸ਼ਿਆਰਪੁਰ ਤੋਂ ਰਾਜਾ ਬ੍ਰਦਰ ਗਰੁੱਪ ਦੇ ਨਾਲ ਜੁੜਨ ਦੀ ਕੋਸ਼ਿਸ਼ ਕਰੋ। ਇਹ ਹਰ ਇੱਕ ਥਾਂ 'ਤੇ ਆਪਣੀ ਸਹਾਇਤਾ ਪਹੁੰਚਦੀ ਕਰਦੇ ਨੇ। ਡਰਾਈਵਰ ਭਰਾਵਾਂ ਦੇ ਹੋਵੇ ਜਾਂ ਹੜ੍ਹ ਪੀੜਤਾਂ ਦੀ ਕਿਸੇ ਤਰ੍ਹਾਂ ਮਦਦ ਹੋਵੇ, ਇਹਨਾਂ ਨਾਲ ਵੱਧ ਤੋਂ ਵੱਧ ਜੁੜੋ ਤਾਂ ਵੱਧ ਤੋਂ ਵੱਧ ਆਪਣਾ ਸ਼ੇਅਰ ਕਰੋ।
ਰਿਸ਼ਤੇ ਰੁਸ਼ਤੇ ਜਾਣਾ ਚਾਹੁੰਦੇ, ਟਾਈਮ ਨੂੰ ਮਿਲਦਾ ਜੀ ਤੁਹਾਨੂੰ ਵਿਆਹਾਂ ਸ਼ਾਦੀਆਂ ਦੇ ਵਿੱਚ?
ਸਰ, ਆਪ ਸਾਡੇ ਕੋਈ ਆਉਂਦਾ ਨਹੀਂ, ਅਸੀਂ ਕਿਸੇ ਦੇ ਜਾਂਦੇ ਨਹੀਂ।
ਚਲੋ ਖਿੱਤੇ ਦੇ ਵਿੱਚ ਬਿਜ਼ੀ ਨੇ। ਤਾਂ ਭੈਣ ਜੀ ਧੰਨਵਾਦ ਤੁਹਾਡਾ ਇੱਕ ਵਾਰ ਫੇਰ।
ਹਾਂਜੀ, ਤਾਂ ਇਹ ਰਾਜਾ ਬ੍ਰਦਰ ਨਾਲ ਜ਼ਰੂਰ ਜੁੜੋ, ਇਹਨਾਂ ਨੂੰ ਇਹ ਅਪੀਲ ਜ਼ਰੂਰ ਕਰੋ।
ਤਾਂ ਭੈਣ ਹਰਪ੍ਰੀਤ ਕੌਰ ਨੇ ਟਰੱਕ Driving ਕਰਦੇ ਨੇ, ਤਾਂ ਦੇਖੋ ਵੱਡਾ ਸਹਿਯੋਗ ਹੈ ਰਾਜਾ ਬ੍ਰਦਰ ਦਾ ਵੀ, ਕਿਉਂਕਿ ਅੱਜ ਸਾਰੇ ਡਰਾਈਵਰ ਵੀਰ ਜੀ ਇੱਕ ਮੰਚ ਤੇ ਇਕੱਠੇ ਹੋਏ ਨੇ ਤਾਂ ਇਸ ਵੀਰ ਦੀ ਬਦੌਲਤ ਹੋਏ ਨੇ, ਸਾਰੇ ਇਕੱਠੇ ਹੋ ਕੇ ਕੰਮ ਕਰ ਰਹੇ ਨੇ।
ਇਹਨਾਂ ਦਾ ਸਿਹਰਾ ਇਹਨਾਂ ਦੇ ਸਿਰ ਆ।
ਤਾਂ ਭੈਣ ਹਰਪ੍ਰੀਤ ਕੌਰ ਨਾਲ ਮੁਲਾਕਾਤ ਕਰਵਾਈ। ਮੁਲਾਕਾਤ ਕਿਵੇਂ ਲੱਗੀ ਤੁਹਾਨੂੰ, ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਸੁਝਾਅ ਸਾਡੇ ਨਾਲ ਜ਼ਰੂਰ ਸਾਂਝਾ ਕਰਿਓ। ਫਿਲਹਾਲ ਤੁਸੀਂ ਲਗਾਤਾਰ ਬਣੇ ਰਹੋ On Punjabi tv ਦੇ ਨਾਲ।